ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਰਮਿੰਦਰ ਸੰਧੂ ਲੈ ਕੇ ਹਾਜ਼ਰ ਹੋਇਆ ਤੁਹਾਡੇ ਨਾਲ ਅੱਜ ਇੱਕ ਨਵੀਂ ਕਹਾਣੀ, ਜੋ ਕਿ ਬਠਿੰਡਾ ਸ਼ਹਿਰ ਦੀ ਹੈ, ਜਿੱਥੇ ਕਿ ਸਤਾਈ ਸਾਲਾ ਵਿਪਨ ਕੁਮਾਰ, ਜੋ ਕਿ ਏਅਰ ਫੋਰਸ ਵਿੱਚ ਨੌਕਰੀ ਕਰ ਰਿਹਾ ਹੁੰਦਾ ਹੈ, ਉਹਦੀ ਕਿਵੇਂ ਉਸ ਦਾ ਕਤਲ ਹੋ ਜਾਂਦਾ ਹੈ। ਆਪਾਂ ਅੱਜ ਇਸ ਕਹਾਣੀ ਦੇ ਬਾਬਤ ਗੱਲ ਕਰਾਂਗੇ। ਸੋ ਆਪਾਂ ਕਹਾਣੀ 'ਚ ਅੱਗੇ ਵਧਦੇ ਹਾਂ। ਇਹ ਕਹਾਣੀ ਸਟਾਰਟ ਹੁੰਦੀ ਹੈ ਅੱਠ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ, ਜਦੋਂ ਰੋਜ਼ ਦੀ ਤਰ੍ਹਾਂ ਵਿਪਨ ਕੁਮਾਰ ਹੈ ਜਿਹੜਾ, ਉਹ ਆਪਣੀ ਡਿਊਟੀ ਕਰਨ ਲਈ ਜਾਂਦਾ ਹੈ ਤੇ ਸ਼ਾਮ ਨੂੰ ਵਾਪਿਸ ਘਰ ਆ ਜਾਂਦਾ ਹੈ। ਤੇ ਫਿਰ ਉਹ ਉਸਦੇ ਪਰਿਵਾਰ ਵਿੱਚ ਉਸਦੇ ਨਾਲ ਉਹਦੇ ਘਰ ਵਾਲੀ, ਜਿਸ ਦਾ ਨਾਮ ਕੁਮਕੁਮ ਹੁੰਦਾ, ਤੇ ਬ- ਦੋ ਬੱਚੇ ਵੀ ਰਹਿ ਰਹੇ ਹੁੰਦੇ ਨੇ। ਜਦੋਂ ਉਹ ਘਰ ਆਉਂਦਾ ਸ਼ਾਮ ਨੂੰ, ਆਪਣਾ ਨਹਾ ਨਹਾਉਂਦਾ ਵਗੈਰਾ, ਨਹਾ ਨੂਹ ਕੇ ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਤੂੰ ਖਾਣਾ ਬਣਾ, ਓਨੇ ਟਾਈਮ ਤੱਕ ਮੈਂ ਮੰਦਰ ਜਾ ਕੇ ਆਉਣਾ। ਜਦੋਂ ਉਹ ਆਪਣੇ ਘਰ ਵਾਲੀ ਨੂੰ ਇਹ ਗੱਲ ਕਹਿ ਕੇ ਘਰੋਂ ਚਲਾ ਜਾਂਦਾ ਹੈ ਤੇ ਉਹ ਫਿਰ ਮੰਦਰ ਜਾਂਦਾ ਹੈ ਤੇ ਉੱਥੋਂ ਕਾਫੀ ਟਮਾ ਸਮਾਂ ਬੀਤ ਜਾਂਦਾ ਹੈ, ਉਹ ਵਾਪਿਸ ਨਹੀਂ ਆਉਂਦਾ। ਤਾਂ ਉਹਦੇ ਘਰ ਵਾਲੀ ਹੈ ਜਿਹੜੀ ਬਹੁਤ ਪਰੇਸ਼ਾਨ ਹੋ ਜਾਂਦੀ ਹੈ ਵੀ ਮੇਰੇ ਘਰ ਵਾਲਾ ਜਿਹੜਾ ਵਾਪਿਸ ਨਹੀਂ ਆਇਆ, ਤੇ ਉਹ ਉਹਨੂੰ ਬਹੁਤ ਫੋਨ ਕਾਲਾਂ ਕਰਦੀ ਹੈ, ਉਹ ਚੱਕਦਾ ਨਹੀਂ ਫੋਨ, ਤੇ ਰਾਤ ਨੂੰ ਸਾਰੀ ਰਾਤ ਟੈਨਸ਼ਨ 'ਚ ਰਹਿੰਦੀ ਹੈ ਤੇ ਅਗਲੇ ਦਿਨ ਸਵੇਰ ਹੋ ਜਾਂਦੀ ਹੈ। ਤਾਂ ਉਹ ਉੱਚ ਅਧਿਕਾਰੀਆਂ ਨਾਲ ਵੀ ਗੱਲ ਕਰਦੀ ਹੈ ਆਪਣੇ ਨਾਲ ਵੀ ਜਿਹੜਾ ਮੇਰਾ ਵਿਪਨ ਕੁਮਾਰ ਘਰ ਵਾਲਾ ਹੈ, ਉਹ ਰਾਤ ਮੰਦਰ ਦਾ ਕਹਿ ਕੇ ਗਿਆ ਸੀ, ਉਹ ਘਰੇ ਨਹੀਂ ਆਇਆ। ਤਾਂ ਉਹ ਕਹਿ ਦਿੰਦੇ ਨੇ, ਜਿਹੜੇ ਉਹਦੇ ਘਰ ਦੇ ਹੁੰਦੇ ਨੇ, ਆਪਣਾ ਉਹਦੇ ਉੱਚ ਅਧਿਕਾਰੀ ਹੁੰਦੇ ਨੇ, ਉਹ ਕਹਿ ਦਿੰਦੇ ਨੇ ਕਿ ਉਹ ਇੱਕ ਚੰਗਾ ਨਾਗਰਿਕ ਹੈ, ਇੱਥੇ ਚੰਗਾ ਅਫਸਰ ਹੈ, ਵੀ ਘਰ ਆ ਜਾਏਗਾ ਉਹ, ਵੀ ਕੀ ਗੱਲ ਹੈ ਇਹ। ਤਾਂ ਫਿਰ ਉਹ ਪੁਲਿਸ ਸਟੇਸ਼ਨ ਵੀ ਆਉਂਦੀ ਹੈ, ਪੁਲਿਸ ਵਾਲੇ ਵੀ ਇਹ ਗੱਲ ਕਹਿ ਕੇ ਟਾਲ ਦਿੰਦੇ ਨੇ ਕਿ ਉਹ ਸਤਾਈ ਸਾਲਾਂ ਦਾ ਇੱਕ ਹੈ ਜਿਹੜਾ ਜ਼ਿੰਮੇਵਾਰ ਨਾਗਰਿਕ ਹੈ, ਵੀ ਡਿਊਟੀ ਵੀ ਵਧੀਆ ਕਰਦਾ, ਵੀ ਕਦੇ ਪਹਿਲਾਂ ਇਹ ਗੱਲ ਨਹੀਂ ਹੋਈ, ਵੀ ਘਰ ਆ ਜਾਏਗਾ ਉਹ। ਤਾਂ ਫਿਰ ਜਿਹੜੀ ਉਹਦੇ ਘਰ ਵਾਲੀ ਹੁੰਦੀ ਹੈ ਕੁਮਕੁਮ, ਉਹ ਘਰੇ ਵਾਪਸ ਆ ਜਾਂਦੀ ਹੈ ਤੇ ਉਹ ਹੈ ਜਿਹੜੀ ਬਹੁਤ ਕੋਸ਼ਿਸ਼ਾਂ ਕਰਦੀ ਹੈ ਉਹਨੂੰ ਲੱਭਣ ਦੀ, ਪਰ ਉਹ ਲੱਭਦਾ ਨਹੀਂ। ਫਿਰ ਪੰਦਰਾਂ ਫਰਵਰੀ ਆਉਂਦੀ ਹੈ। ਜਦੋਂ ਪੰਦਰਾਂ ਫਰਵਰੀ ਨੂੰ ਉਹ ਦੁਬਾਰਾ ਜਾਂਦੀ ਹੈ ਪੁਲਿਸ ਸਟੇਸ਼ਨ, ਤਾਂ ਬਠਿੰਡਾ ਦਾ ਜੋ ਨਥਾਣਾ ਪੁਲਿਸ ਸਟੇਸ਼ਨ ਹੈ, ਉੱਥੇ ਉਹਦੀ ਰਿਪੋਰਟ ਲਿਖਾਈ ਜਾਂਦੀ ਹੈ, ਕਿਉਂਕਿ ਉਹ ਉਸ ਜਿਹੜੇ ਦਿਨ ਜਿਹੜੇ ਦਿਨ ਬੀਤਦੇ ਨੇ ਵਿੱਚੋਂ, ਉਹਨਾਂ ਦਿਨਾਂ 'ਚ ਉਹ ਪ੍ਰਧਾਨ ਮੰਤਰੀ ਨੂੰ ਵੀ ਤੇ ਮੁੱਖ ਮੰਤਰੀ ਨੂੰ ਵੀ ਚਿੱਠੀਆਂ ਲਿਖਦੀ ਹੈ, ਗ੍ਰਹਿ ਮੰਤਰੀ ਨੂੰ ਵੀ, ਵੀ ਜਿਹੜਾ ਮੇਰਾ ਘਰ ਵਾਲਾ ਉਹ ਗੁੰਮਸ਼ੁਦਾ ਹੋ ਗਿਆ, ਵੀ ਉਹਨੂੰ ਲੱਭਣ ਲਈ ਕੋਈ ਯਤਨ ਨਹੀਂ ਕੀਤਾ ਜਾ ਰਿਹਾ। ਤਾਂ ਪੰਦਰਾਂ ਫਰਵਰੀ ਨੂੰ ਉਹਦੇ ਘਰ ਵਾਲੇ ਦੀ ਹੈ ਜਿਹੜੀ ਗੁੰਮਸ਼ੁਦਾ ਦੀ ਰਿਪੋਰਟ ਲਿਖੀ ਜਾਂਦੀ ਹੈ। ਤਾਂ ਵੀ ਪੁਲਿਸ ਛਾਣਬੀਣ ਕਰਦੀ ਹੈ, ਉਹ ਲੱਭਦਾ ਨਹੀਂ। ਕੁਝ ਦਿਨ ਬੀਤ ਜਾਂਦੇ ਨੇ, ਅਚਾਨਕ ਹੀ ਇੱਕੀ ਫਰਵਰੀ ਨੂੰ ਦੋ ਹਜ਼ਾਰ ਸਤਾਰਾਂ ਨੂੰ ਉੱਥੇ ਏਅਰ ਫੋਰਸ ਦੇ ਕੈਂਪਾਂ 'ਚੋਂ ਪੁਲਿਸ ਨੂੰ ਕਾਲ ਜਾਂਦੀ ਹੈ ਕਿ ਇੱਥੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ, ਵੀ ਪਤਾ ਨਹੀਂ ਕਿਹੜੀ ਚੀਜ਼ ਦੀ ਬਦਬੂ ਹੈ। ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਵੀ ਇੱਦਾਂ ਲੱਗਦਾ ਜਿਵੇਂ ਕਿਸੇ ਬੰਦੇ ਦੇ ਡੈੱਡ ਬੋਡੀ ਦੀ ਬਦਬੂ ਹੋਵੇ।
ਤਾਂ ਪੁਲਿਸ ਹੈ ਜਿਹੜੀ ਉੱਥੇ ਏਅਰਫੋਰਸ ਦੇ ਅਧਿਕਾਰੀਆਂ ਨਾਲ ਤਾਲਮੇਲ ਕਰਦੀ ਹੈ, ਤਾਂ ਉਹ ਕਹਿੰਦੇ ਨੇ ਇਹ ਸਾਡਾ ਮਸਲਾ ਵੀ ਤੁਹਾਨੂੰ ਆਉਣ ਦੀ ਲੋੜ ਨਹੀਂ। ਤਾਂ ਪੁਲਿਸ ਥੋੜ੍ਹਾ ਮੋਟਾ ਦਿਮਾਗ ਲਗਾਉਂਦੀ ਹੈ, ਉਹਨਾਂ ਨੂੰ ਐਵੇਂ ਹੁੰਦਾ ਵੀ ਇਹ ਉਹੀ ਵਿਪਨ ਕੁਮਾਰ ਦੀ ਲਾਸ਼ ਨਾ ਹੋਵੇ। ਤਾਂ ਫਿਰ ਪੁਲਿਸ ਵਾਲੇ ਨੇ ਜਿਹੜੇ ਆਪਦੇ ਉੱਚ ਅਧਿਕਾਰੀ ਲੈ ਕੇ, ਆਪਣੇ ਅਫਸਰਾਂ ਨੂੰ ਨਾਲ ਲੈ ਕੇ ਉੱਥੇ ਪਹੁੰਚ ਜਾਂਦੇ ਨੇ, ਨਥਾਣਾ ਪੁਲਿਸ ਸਟੇਸ਼ਨ ਵਾਲੇ ਜਿਹੜੇ ਹੁੰਦੇ ਨੇ ਐਸ ਐਚ ਓ ਵਗੈਰਾ। ਜਦੋਂ ਉੱਥੇ ਪਹੁੰਚਦੇ ਨੇ, ਉਹ ਨਾਲ ਆਪਣੇ ਕੁੱਤਿਆਂ ਨੂੰ ਵੀ ਲੈ ਕੇ ਆਉਂਦੇ ਨੇ। ਕੁੱਤੇ ਉੱਥੇ ਸਾਰਾ ਸੁੰਘਦੇ ਨੇ। ਜਦੋਂ ਉਹ ਕੱਪੜੇ ਸੁੰਘਦੇ ਨੇ, ਕੱਪੜੇ ਸੁੰਘਣ ਤੋਂ ਬਾਅਦ ਤਾਂ ਉਹ ਇੱਕ ਕੁਆਟਰ 'ਚ ਚਲੇ ਜਾਂਦੇ ਨੇ ਕੁੱਤੇ ਨੇ ਜਿਹੜੇ। ਜਦੋਂ ਉੱਥੇ ਜਾ ਕੇ ਉਹ ਸੁੰਘਦੇ ਨੇ, ਤਾਂ ਉੱਥੇ ਜਾ ਕੇ ਉਹ ਇੱਕ ਲਿਫਾਫੇ ਨੂੰ ਸੁੰਘਦੇ ਨੇ ਜਿਹ 'ਚੋਂ ਮਾਸ ਦੇ ਟੁਕੜੇ ਮਿਲਦੇ ਨੇ। ਪੁਲਿਸ ਵਾਲੇ ਛਾਣਬੀਨ ਕਰਦੇ ਨੇ ਤਾਂ ਪੁਲਿਸ ਨੂੰ ਉੱਥੋਂ ਅਲੱਗੋ ਅਲੱਗ ਸੋਲਾਂ ਲਿਫਾਫੇ ਮਿਲਦੇ ਨੇ ਜਿਨ੍ਹਾਂ 'ਚ ਮਾਸ ਦੇ ਟੁਕੜੇ ਹੁੰਦੇ ਨੇ। ਜਿਹੜਾ ਉਹ ਕੁਆਟਰ ਹੁੰਦਾ ਉਹ ਇੱਕ ਸੁਲੇਸ਼ ਕੁਮਾਰ ਦੇ ਨਾਮ ਦਾ ਵਿਅਕਤੀ ਦਾ ਹੁੰਦਾ, ਜਿਹੜਾ ਕਿ ਉੱਥੇ ਹੀ ਨੌਕਰੀ ਕਰ ਰਿਹਾ ਹੁੰਦਾ। ਉਸ ਦਿਨ ਉਹ ਆਪਣੀ ਨੌਕਰੀ ਕਰਨ ਲਈ ਗਿਆ ਹੋਇਆ ਹੁੰਦਾ। ਪੁਲਿਸ ਉਹਨੂੰ ਵੀ ਵਾਪਸ ਬੁਲਾ ਲੈਂਦੀ ਹੈ ਉੱਥੋਂ ਜੋਬ ਤੋਂ, ਤੇ ਉੱਥੇ ਉਹਦੇ ਨਾਲ ਉਹਦੀ ਇੱਕ ਘਰ ਵਾਲੀ ਰਹਿ ਰਹੀ ਹੁੰਦੀ ਹੈ ਅਨੁਰਾਧਾ। ਤਾਂ ਉਹਦੇ ਕੁਆਟਰ ਦੀ ਛਾਣਬੀਨ ਕਰਦੇ ਨੇ ਪੁਲਿਸ ਨੂੰ, ਉਹ ਲਿਫਾਫੇ ਲੱਭਦੇ ਨੇ। ਪੁਲਿਸ ਦੋਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਜਦੋਂ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਤਾਂ ਉੱਧਰੋਂ ਉਹਦੇ ਘਰ ਵਾਲੀ ਨੂੰ ਵੀ ਬੁਲਾਇਆ ਜਾਂਦਾ ਵਿਪਨ ਕੁਮਾਰ ਦੀ ਨੂੰ, ਤਾਂ ਡੈੱਡ ਬੋਡੀ ਦੀ ਵੀ ਸ਼ਨਾਖਤ ਹੋ ਜਾਂਦੀ ਹੈ ਵੀ ਹਾਂ ਇਹ ਵਿਪਨ ਕੁਮਾਰ ਦੀ ਹੀ ਹੈ। ਪੁਲਿਸ ਉਹਨਾਂ ਦੋਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਂਦੀ ਹੈ, ਪੁੱਛਗਿੱਛ ਕਰਦੀ ਹੈ ਉਹਨਾਂ ਤੋਂ ਚੰਗੀ ਤਰ੍ਹਾਂ। ਤਾਂ ਉਹ ਕਹਿੰਦੇ ਨੇ ਵੀ ਹਾਂ ਅੱਠ ਫਰਵਰੀ ਨੂੰ ਸ਼ਾਮ ਨੂੰ ਵੀ ਅਸੀਂ ਕੁਆਟਰ ਚੇਂਜ ਕਰਨਾ ਸੀ, ਵਿਪਨ ਕੁਮਾਰ ਨੂੰ ਅਸੀਂ ਕੁਆਟਰ 'ਚ ਬੁਲਾਇਆ ਸੀ ਵੀ ਸਮਾਨ ਧਰਾਉਣ ਲਈ ਵੀ ਅਸੀਂ ਕੁਆਟਰ ਚੇਂਜ ਕਰਨਾ ਹੈ। ਤਾਂ ਉੱਥੇ ਉਹ ਆਇਆ, ਆਉਣ ਤੋਂ ਬਾਅਦ ਅਸੀਂ ਉਹਦਾ ਕਤਲ ਕਰਤਾ ਵੀ ਸਾਨੂੰ ਕੋਈ ਜਗ੍ਹਾ ਲੱਭੀ ਨਹੀਂ ਡੈੱਡ ਬੋਡੀ ਲਈ, ਤਾਂ ਵੱਢ ਕੇ ਅਸੀਂ ਨੇ ਉਹਨੂੰ ਇਹ ਲਿਫਾਫਿਆਂ 'ਚ ਰੱਖ ਲਿਆ ਵੀ ਜਿਹਦੀ ਹੁਣ ਸਮੈਲ ਹੋ ਗਈ ਵੀ ਅਸੀਂ ਉਸ ਦਾ ਕਤਲ ਕੀਤਾ। ਵੀ ਉਹਦੇ ਵਿੱਚ ਉਹਦੇ ਨਾਲ ਸੁਲੇਸ਼ ਕੁਮਾਰ ਦਾ ਸਾਲਾ ਵੀ ਇਨਵੋਲਵ ਹੁੰਦਾ। ਉਹ ਦੱਸਦੇ ਨੇ ਵੀ ਤੀਜਾ ਬੰਦਾ ਸੀ ਸਾਡੇ ਨਾਲ ਜਿਹੜਾ ਸੁਲੇਸ਼ ਕੁਮਾਰ ਦਾ ਸਾਲਾ ਸੀ। ਤਾਂ ਪੁਲਿਸ ਵਾਲੇ ਉਹਨਾਂ ਨੂੰ ਹੋਰ ਵੀ ਪੁੱਛਗਿੱਛ ਕਰਦੇ ਨੇ, ਤਾਂ ਇਹ ਕਤਲ ਸੁਰੇਸ਼ ਕੁਮਾਰ ਨੇ ਕਿਉਂ ਕੀਤਾ, ਤਾਂ ਉੱਥੇ ਹੀ ਖੁਲਾਸੇ ਹੁੰਦੇ ਨੇ। ਅਨੁਰਾਧਾ ਦੱਸਦੀ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਸਾਡੇ ਘਰ ਕੰਮ ਕਰਨ ਲਈ ਆਇਆ ਸੀ, ਕਿਉਂਕਿ ਜਿਹੜਾ ਸੁਲੇਸ਼ ਕੁਮਾਰ ਹੁੰਦਾ ਉਹ ਆਫੀਸਰ ਹੁੰਦਾ, ਉਹ ਵਿਪਨ ਕੁਮਾਰ ਨੂੰ ਆਪਣੇ ਘਰ ਕੰਮ ਕਰਨ ਲਈ ਬੁਲਾਉਂਦਾ ਵੀ ਜਦੋਂ ਉੱਥੇ ਆਇਆ, ਕਈ ਵਾਰ ਆਇਆ, ਵੀ ਸਾਡੀ ਗੱਲਬਾਤ ਹੋਣ ਲੱਗ ਗਈ, ਵੀ ਅਸੀਂ ਰਿਲੇਸ਼ਨ 'ਚ ਆ ਗਏ, ਵੀ ਅਸੀਂ ਇੱਕ ਦੂਜੇ ਨੂੰ ਮਿਲਦੇ ਰਹੇ ਦੋ ਸਾਲਾਂ ਦੌਰਾਨ। ਵੀ ਮੈਂ ਆ ਜਿਹੜੀ ਉਹਨੂੰ ਵਿਆਹ ਲਈ ਕਹਿੰਦੀ ਸੀ, ਪਰ ਉਹ ਵਿਆਹ ਲਈ ਮੰਨਦਾ ਨਹੀਂ ਸੀ, ਕਿਉਂਕਿ ਉਹ ਹੈ ਜਿਹੜਾ ਵਿਪਨ ਕੁਮਾਰ ਉਹ ਪਹਿਲਾਂ ਵਿਆਹਿਆ ਹੋਇਆ ਸੀ, ਉਹਦੇ ਦੋ ਬੱਚੇ ਵੀ ਸੀ। ਉਹ ਵਿਆਹ ਤੋਂ ਮਨਾ ਕਰ ਰਿਹਾ ਸੀ, ਮੈਨੂੰ ਵਾਰੀ-ਵਾਰੀ ਟਾਲ ਰਿਹਾ ਸੀ। ਤਾਂ ਮੈਨੂੰ ਇੱਕ ਦਿਨ ਗੁੱਸਾ ਆਇਆ, ਮੈਂ ਉਹਦੇ ਨਾਲ ਲੜਨ ਲੱਗ ਗਈ, ਗੁੱਸੇ ਰਹਿਣ ਲੱਗ ਪਈ, ਤੇ ਇਹ ਗੱਲ ਮੈਂ ਆਪਣੇ ਘਰ ਵਾਲੇ ਨੂੰ ਦੱਸ ਦਿੱਤੀ ਸੁਲੇਸ਼ ਕੁਮਾਰ ਨੂੰ।
ਜਦੋਂ ਉਹਨੇ ਇਹ ਗੱਲ ਸੁਲੇਸ਼ ਕੁਮਾਰ ਨੂੰ ਦੱਸੀ ਤਾਂ ਸੁਲੇਸ਼ ਕੁਮਾਰ ਆਪਣੇ ਘਰ ਵਾਲੀ ਨਾਲ ਵੀ ਗੁੱਸੇ ਹੋਇਆ, ਤਾਂ ਉਹ ਵਿਪਨ ਕੁਮਾਰ ਤੇ ਵੀ ਗੁੱਸੇ ਹੋਇਆ ਵੀ ਉਹਨੇ ਮੇਰੇ ਨਾਲ ਇੱਦਾਂ ਕੀਤਾ, ਵੀ ਮੇਰੇ ਘਰ ਵਾਲੀ ਨਾਲ ਹੀ ਰਿਲੇਸ਼ਨ ਬਣਾ ਲਏ ਉਹਨੇ, ਮੈਂ ਤਾਂ ਉਹਨੂੰ ਚੰਗਾ ਇਨਸਾਨ ਸਮਝਦਾ ਸੀ। ਤਾਂ ਉਹ ਇਹ ਗੱਲ ਆਪਦੇ ਸਾਲੇ ਨਾਲ ਸ਼ੇਅਰ ਕਰਦਾ ਹੈ ਵੀ ਹਾਂ, ਇੱਦਾਂ ਕਰਕੇ ਵੀ ਤੇਰੀ ਭੈਣ ਦੇ ਉਹਦੇ ਨਾਲ ਨਾਜਾਇਜ਼ ਸੰਬੰਧ ਨੇ, ਵੀ ਆਪਾਂ ਨੇ ਉਹਨੂੰ ਹੁਣ ਮਾਰਨਾ। ਵੀ ਅਸੀਂ ਨੇ ਫਿਰ ਇੱਕ ਦਿਨ ਉਹਨੂੰ ਬਹਾਨੇ ਨਾਲ ਫਲੈਟ 'ਚ ਬੁਲਾਇਆ ਤੇ ਉਹਦਾ ਕਤਲ ਕਰ ਦਿੱਤਾ। ਅਸੀਂ ਕਤਲ ਕਰਕੇ ਸਾਨੂੰ ਡੈੱਡ ਬੋਡੀ ਨੂੰ ਟਿਕਾਣੇ ਲਗਾਉਣ ਦੀ ਜਗ੍ਹਾ ਨਹੀਂ ਮਿਲੀ, ਅਸੀਂ ਉਹਦੇ ਟੁਕੜੇ ਕਰ ਦਿੱਤੇ ਤੇ ਲਿਫਾਫਿਆਂ 'ਚ ਪਾ ਕੇ ਰੱਖਤੇ, ਜਿਹਦੀ ਸਮੈਲ ਹੋ ਗਈ। ਅਸੀਂ ਕੁਆਟਰ ਚੇਂਜ ਵੀ ਕਰ ਲਿਆ, ਉਹਨਾਂ ਨੇ ਪੁਰਾਣੇ ਕੁਆਟਰ 'ਚ ਰੱਖੇ ਹੁੰਦੇ ਨੇ, ਵੀ ਅਸੀਂ ਇਸ ਕਰਕੇ ਇਹਨੂੰ ਮਾਰ ਦਿੱਤਾ। ਤਾਂ ਫਿਰ ਪੁਲਿਸ ਉਹਨਾਂ ਨੂੰ ਅਰੈਸਟ ਕਰਦੀ ਹੈ, ਉਹਨਾਂ ਦਾ ਕੇਸ ਚੱਲਦਾ ਹੈ। ਜਿਹੜਾ ਸੁਲੇਸ਼ ਕੁਮਾਰ ਹੈ, ਉਹਨੂੰ ਹੈ ਜਿਹੜੀ ਕੋਰਟ ਹੈ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ ਤੇ ਅਨੁਰਾਧਾ ਨੂੰ ਹੈ ਉਹਦੇ ਸਬੂਤ ਮਿਟਾਉਣ ਦੇ ਵਿੱਚ ਪੰਜ ਸਾਲ ਦੀ ਸਜ਼ਾ ਹੁੰਦੀ ਹੈ, ਜਿਹੜੀ ਕਿ ਉਹ ਹੁਣ ਸਜ਼ਾ ਕੱਟ ਰਹੇ ਨੇ। ਤੇ ਇਹ ਤੋਂ ਬਾਅਦ ਤੁਸੀਂ ਦੇਖ ਲਓ ਕਿਵੇਂ ਵਿਪਨ ਕੁਮਾਰ ਦਾ ਨਜਾਇਜ਼ ਸੰਬੰਧ ਬਣਾਉਣ ਦੇ ਚੱਕਰਾਂ ਦੇ ਵਿੱਚ ਹੀ ਆਪਣੀ ਜਾਨ ਗਵਾ ਬੈਠਾ ਉਹ। ਸੋ ਧੰਨਵਾਦ ਜੀ, ਤੁਹਾਡੇ ਨਾਲ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਮੈਂ ਮਿਲਦਾ ਰਹੂੰਗਾ। ਤੁਹਾਡਾ ਆਪਣਾ ਪਰਮਿੰਦਰ ਸੰਧੂ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। Channel nu like and subscribe jrur kro. ਧੰਨਵਾਦ।